ਨੇੜੇ ਚੋਪੜਾ ਇੰਡਸਟਰੀ, ਉੱਥੇ ਉਹਦੇ ਘਰ ਦੇ ਵਿੱਚ ਜਿਹੜੀ ਇੰਡਸਟਰੀ ਲੱਗੀ ਸੀ, ਇਹ ਧਾਗਾ ਇੰਡਸਟਰੀ, ਧਾਗਾ ਫੈਕਟਰੀ ਲੱਗੀ ਸੀ, ਉੱਥੇ ਸ਼ਾਰਟ ਸਰਕਟ ਹੋਣ ਦੇ ਕਾਰਨ ਅੱਗ ਲੱਗੀ ਆ, ਜਿਹਦੇ 'ਚ ਬਜ਼ੁਰਗ ਸਤੱਤਰ ਸਾਲਾਂ ਦੀ ਸੀ ਜਿਹੜੀ ਮਦਰ ਸੀ ਇਹਨਾਂ ਦੀ, ਉਹਨਾਂ ਦੀ ਡੈਥ ਹੋ ਗਈ।
ਜੀ। ਜੀ। ਜੀ ਸਰ, ਕੁੱਲ ਕਿੰਨੀ ਕੈਜੂਅਲਟੀ, ਇੱਕ ਕਿ ਦੋ ਸਰ?
ਪਰ ਇੱਕ ਪਤਾ ਲੱਗਾ ਹੈ ਜਿਹੜੀ ਡੈਥ ਹੋਈ ਹੈ, ਜਿਹੜਾ ਛੋਟਾ ਬੇਟਾ ਆ ਉਹ ਕਾਫੀ ਸੀਰੀਅਸ ਹੈ, ਉਹਨੂੰ ਲੈ ਗਏ ਹਸਪੀਟਲ।
ਜੀ ਸਰ, ਅੱਗ ਕਿਵੇਂ ਲੱਗੀ, ਸਾਹਮਣੇ ਆਇਆ ਕੋਈ ਗੱਲ ਸਾਹਮਣੇ ਆਈ?
ਜਿਹੜੀ ਅ, ਮੁੱਢਲੀ ਤਫਤੀਸ਼ ਦੀ ਜਾਂਚ ਦੇ ਵਿੱਚ ਇਹੋ ਪਤਾ ਲੱਗਾ ਹੈ ਵੀ ਇਹਦੇ ਸ਼ਾਰਟ ਸਰਕਟ ਹੋਣ ਦੇ ਕਾਰਨ ਅੱਗ ਲੱਗੀ।
ਸਰ, ਜਦੋਂ ਅੱਗ ਲੱਗੀ ਹੈ, ਘਰ ਦੇ ਵਿੱਚ ਕਿੰਨੇ ਮੈਂਬਰ ਮੌਜੂਦ ਸੀਗੇ?
ਇਹ ਘਰ ਦੇ ਵਿੱਚ ਇਹਨਾਂ ਫਸਟ ਫਲੋਰ ਦੇ ਉੱਤੇ ਜਿਹੜੀ ਫੈਮਿਲੀ ਬਾਕੀ ਸੀ ਬੈਠੇ ਸੀ, ਜਿਹੜੇ ਇਹਨਾਂ ਦੇ ਫਾਦਰ ਜਿਹੜਾ ਹੈਗਾ ਅ, ਦੋ ਭਰਾ ਨੇ ਜਿਹੜੇ ਭਾਈ ਰਹਿੰਦੇ ਨੇ ਉਹ ਸੀ ਤੇ ਨਾਲ ਮਦਰ ਸੀ। ਮਦਰ ਵੀਲ ਚੇਅਰ ਤੇ ਸੀ, ਮਦਰ ਦੀ ਡੈਥ ਹੋ ਗਈ।
ਹੁਣ ਜਿਹੜੇ ਲੜਕੇ ਨੂੰ ਦੱਸਿਆ ਜਾ ਰਿਹਾ, ਉਹਦੀ ਕੰਡੀਸ਼ਨ ਕਿੱਦਾਂ ਹੈ ਜੀ?
ਕਾਫੀ ਨਾਜ਼ੁਕ ਕੰਡੀਸ਼ਨ ਹੈ ਉਹਦੀ, ਹਸਪੀਟਲ ਹੈ, ਨਾਜ਼ੁਕ ਕੰਡੀਸ਼ਨ ਹੈ।
ਜੀ ਸਰ, ਡ- ਜਿਹੜੀ ਮੈਡਮ ਡੈਥ ਹੋਈ ਹੈ, ਕਿੰਨੀ ਕੁ ਉਮਰ ਸੀ? ਲੜਕਾ ਸੀ ਉਸ ਦੀ ਕਿੰਨੀ ਕੁ ਉਮਰ ਹੋਈ ਤੁਹਾਨੂੰ ਪਤਾ?
ਜਿਹੜਾ ਬੇਟਾ ਸੀ ਛੋਟਾ ਜਿਹੜਾ ਸੀ ਉਹ ਸਤਾਰਾਂ ਕੁ ਸਾਲਾਂ ਦਾ ਤੇ ਜਿਹੜੀ ਲੇਡੀ ਡੈਥ ਹੋਈ ਹੈ ਉਹ ਸਤੱਤਰ ਸਾਲਾਂ ਦੇ ਕਰੀਬ ਸੀ।
ਤੇ ਸਰ, ਅਗਲੀ ਕੀ ਕਾਰਵਾਈ ਚੱਲ ਰਹੀ ਹੈ? ਅੱਗ ਤੇ ਕਾਬੂ ਪਾ ਲਿਆ ਗਿਆ ਸਰ?
ਹਾਂਜੀ, ਫਾਇਰ ਬ੍ਰਿਗੇਡ ਆ ਗਈ ਮੌਕੇ ਤੇ, ਐਡਮਿਨਿਸਟ੍ਰੇਸ਼ਨ ਮੌਕੇ ਤੇ ਪਹੁੰਚੀ, ਅੱਗ ਦੇ ਕਾਬੂ ਪਾ ਲਿਆ ਆਲਮੋਸਟ ਸਾਰਾ। ਜਦੋਂ ਪਤਾ ਲੱਗਾ ਨਾਲ ਦੀ ਨਾਲ ਹੀ ਮੌਕੇ ਤੇ ਸਾਰੇ ਪਹੁੰਚ ਗਏ ਤੇ ਪਰ ਜਿਹੜੀ ਕੈਜੁਅਲਟੀ ਹੋਈ ਹੈ ਇਹ ਸਤੱਤਰ ਸਾਲਾਂ ਦੀ, ਉਹਨਾਂ ਦੀ ਹਸਪੀਟਲ ਜਾ ਕੇ ਡੈਥ ਹੋ ਗਈ ਤੇ ਜਿਹੜਾ ਬੇਟਾ ਹੈ, ਜਿਹੜਾ ਛੋਟਾ ਗ੍ਰੈਂਡ ਸਨ ਜਿਹੜਾ ਇਹਨਾਂ ਦਾ ਸੀ, ਉਹਦੀ ਕਾਫੀ ਸੀਰੀਅਸ ਹੈ।
ਠੀਕ ਹੈ।
ਸਰ, ਇਹ ਮੌਤ ਅੱਗ ਲੱਗਣ ਨਾਲ ਹੋਈ ਹੈ, ਦਮ ਘੁੱਟਣ ਨਾਲ ਹੋਈ ਹੈ?
ਤਾਂ
ਜੀ, ਇਹ ਤੇ ਹੁਣ ਪੋਸਟਮਾਰਟਮ 'ਚ ਪਤਾ ਲੱਗੂਗਾ। ਅੱਗ ਲੱਗੀ ਹੈ ਤੇ ਅੱਗ ਲੱਗਣ ਦੇ ਨਾਲ ਦਮ ਤੇ ਘੁੱਟਦਾ ਹੀ ਆ ਬੰਦੇ ਦਾ।
Thank.